ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਆਪਾਂ ਇਸ ਵੀਡੀਓ ਵਿੱਚ ਰਾਜਨੀਤੀ ਸ਼ਾਸਤਰ ਦੇ ਪੇਪਰ ਦਾ ਭਾਗ ਆੜਾ ਤੇ ਪ੍ਰਸ਼ਨ ਹੱਲ ਕਰਾਂਗੇ ਅੱਜ। ਤੋਂ ਸ਼ੁਰੂ ਕਰ ਦਿਆਂਗੇ। ਜੋ ਆਪਾਂ ਨੂੰ ਪ੍ਰਸ਼ਨ ਪੁੱਛਿਆ ਗਿਆ ਸੀਗਾ, ਪਹਿਲਾ ਪ੍ਰਸ਼ਨ, ਰਾਜਨੀਤਿਕ ਦਲ ਲੋਕਤੰਤਰ ਦੀ ਜਿੰਦ ਜਾਨ ਹੁੰਦੇ ਹਨ, ਵਿਆਖਿਆ ਕਰੋ। ਠੀਕ ਹੈ ਜੀ, ਇਹੀ ਉਹਦਾ ਰਾਈਟ ਆਨਸਰ ਬਣਦਾ ਹੈਗਾ। ਜਾਂ ਲੋਕਤੰਤਰ ਵਿੱਚ ਰਾਜਨੀਤਿਕ ਦਲਾਂ ਦੀ ਮਹੱਤਤਾ 'ਤੇ ਨੋਟ ਲਿਖੋ, ਜਾਂ ਲੋਕਤੰਤਰ ਵਿੱਚ ਰਾਜਨੀਤਿਕ ਦਲਾਂ ਦੀ ਕੀ ਮਹੱਤਤਾ ਹੈ। ਸ਼ੁਰੂ ਕਰਦੇ ਆਪਾਂ। ਆਧੁਨਿਕ ਯੁੱਗ ਲੋਕਤੰਤਰੀ ਰਾਜਾਂ ਦਾ ਯੁੱਗ ਹੈ, ਪਰ ਅੱਜ ਕੱਲ੍ਹ ਦੇ ਅਜਿਹੇ ਰਾਜਾਂ ਵਿੱਚ ਪ੍ਰਤੱਖ ਲੋਕਤੰਤਰ ਸੰਭਵ ਨਹੀਂ, ਕਿਉਂਕਿ ਰਾਜਾਂ ਦੀ ਵਸੋਂ ਅਤੇ ਆਕਾਰ ਬਹੁਤ ਜ਼ਿਆਦਾ ਹੈ। ਆਧੁਨਿਕ ਸਮੇਂ ਵਿੱਚ ਪ੍ਰਤੱਖ ਲੋਕਤੰਤਰ ਜਾਂ ਪ੍ਰਤੀਨਿਧੀ ਲੋਕਤੰਤਰ ਹੀ ਸੰਭਵ ਹੈ। ਰਾਜਨੀਤਿਕ ਦਲਾਂ ਤੋਂ ਬਿਨਾਂ ਇਸ ਪ੍ਰਕਾਰ ਦੇ ਲੋਕਤੰਤਰ ਦੀ ਵਿਵਹਾਰਕ ਸੰਭਾਵਨਾ ਨਹੀਂ ਹੋ ਸਕਦੀ। ਸਾਂਝੇ ਪ੍ਰੋਗਰਾਮਾਂ ਦੇ ਆਧਾਰ 'ਤੇ ਚੋਣਾਂ ਲੜਨ ਲਈ, ਸਰਕਾਰ ਦਾ ਨਿਰਮਾਣ ਕਰਨ ਲਈ, ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਲਈ ਆਦਿ ਰਾਜਨੀਤਿਕ ਦਲਾਂ ਦੀ ਲੋੜ ਹੁੰਦੀ ਹੈ। ਅਤੇ ਦੂਸਰਾ ਪ੍ਰਸ਼ਨ ਸੀ ਆਪਣੇ ਕੋਲੇ, ਦਬਾਊ ਸਮੂਹ ਅਤੇ ਰਾਜਨੀਤਿਕ ਦਬਾਊ ਸਮੂਹ, ਦਬਾਊ ਸਮੂਹ ਅਤੇ ਰਾਜਨੀਤਿਕ ਦਲਾਂ ਵਿੱਚ ਤਿੰਨ ਅੰਤਰ ਲਿਖੋ। ਠੀਕ ਹੈ, ਇੱਥੇ ਆਪਾਂ ਨੂੰ ਪ੍ਰਸ਼ਨ ਹੈਗਾ ਵੀ ਇੱਥੇ ਤਿੰਨ ਪੁੱਛੇ ਸੀ ਤੇ ਚਾਰ ਨੇ। ਦੇਖੋ ਉੱਤਰ, ਰਾਜਨੀਤਿਕ ਦਲ ਅਤੇ ਦਬਾਊ ਸਮੂਹਾਂ ਵਿੱਚ ਕੁਝ ਸਿਧਾਂਤਕ ਅਤੇ ਵਿਵਹਾਰਕ ਅੰਤਰ ਮਿਲਦੇ ਹਨ। ਅਜਿਹੇ ਅੰਤਰਾਂ ਦਾ ਵਰਣਨ ਇਸ ਪ੍ਰਕਾਰ ਹੈ। ਰਾਜਨੀਤਿਕ ਦਲ ਮੁੱਖ ਰੂਪ ਵਿੱਚ ਰਾਜਨੀਤਿਕ ਸਰੂਪ ਦੇ ਹੁੰਦੇ ਹਨ, ਪਰ ਦਬਾਊ ਸਮੂਹ ਰਾਜਨੀਤਿਕ ਸਰੂਪ ਦੇ ਨਹੀਂ ਹੁੰਦੇ। ਰਾਜਨੀਤਿਕ ਸ਼ਕਤੀ ਪ੍ਰਾਪਤ ਕਰਨ ਲਈ ਰਾਜਨੀਤਿਕ ਦਲਾਂ ਦਾ ਮੁੱਖ ਉਦੇਸ਼, ਪਰ ਦਬਾਊ ਸਮੂਹਾਂ ਦਾ ਅਜਿਹਾ ਕੋਈ ਉਦੇਸ਼ ਨਹੀਂ ਹੁੰਦਾ। ਰਾਜਨੀਤਿਕ ਦਲਾਂ ਵਿੱਚ ਵੱਖ-ਵੱਖ ਤੱਤਾਂ ਦਾ ਰਾਜਨੀਤਿਕ ਏਕੀਕਰਨ ਹੁੰਦਾ ਹੈ, ਪਰ ਦਬਾਊ ਸਮੂਹ ਹਿੱਤਾਂ ਦੀ ਸਾਂਝ 'ਤੇ ਆਧਾਰਿਤ ਹੁੰਦਾ ਹੈ।
ਰਾਜਨੀਤਿਕ ਸ਼ਕਤੀ ਗ੍ਰਹਿਣ ਕਰਨ ਮਗਰੋਂ ਰਾਜਨੀਤਿਕ ਦਲ ਸੰਵਿਧਾਨਕ ਵਿਧੀ ਅਨੁਸਾਰ ਆਪਣੀਆਂ ਨੀਤੀਆਂ ਨੂੰ ਅਸਲੀ ਰੂਪ ਦੇਣ ਦਾ ਯਤਨ ਕਰਦੇ ਹਨ, ਪਰ ਦਬਾਊ ਸਮੂਹ ਚੋਣਾਂ ਵਿੱਚ ਭਾਗ ਨਹੀਂ ਲੈਂਦੇ ਅਤੇ ਨਾ ਹੀ ਉਹ ਆਪਣੇ ਉਦੇਸ਼ਾਂ ਨੂੰ ਪ੍ਰਾਪਤ ਕਰਨ ਲਈ ਜਨਮਤ ਨੂੰ ਆਪਣੇ ਪੱਖ ਵਿੱਚ ਕਰਨ ਦਾ ਯਤਨ ਕਰਦੇ ਹਨ। ਤੀਸਰਾ ਪ੍ਰਸ਼ਨ ਸੀ ਆਪਣੇ ਕੋਲੇ, ਭਾਰਤ ਵਿੱਚ ਸੰਸਦੀ ਸਰਕਾਰ ਕਿਉਂ ਅਪਣਾਈ ਗਈ? ਭਾਰਤ ਨੇ ਸੰਸਦੀ ਪ੍ਰਣਾਲੀ ਨੂੰ ਕਿਉਂ ਅਪਣਾਇਆ? ਉੱਤਰ, ਪਰੰਪਰਾਵਾਂ ਪਹਿਲਾਂ ਤੋਂ ਹਾਜ਼ਰ। ਭਾਰਤ ਵਿੱਚ ਸੰਸਦੀ ਸ਼ਾਸਨ ਪ੍ਰਣਾਲੀ ਨੂੰ ਸਫਲਤਾਪੂਰਵਕ ਚਲਾਉਣ ਦੀ ਪਰੰਪਰਾਵਾਂ ਪਹਿਲਾਂ ਤੋਂ ਹੀ ਹਾਜ਼ਰ ਸਨ। 1919, 1935 ਦੇ ਕਾਨੂੰਨਾਂ ਦੇ ਅਧੀਨ ਭਾਰਤ ਵਿੱਚ ਇਸ ਪ੍ਰਕਾਰ ਦਾ ਪ੍ਰਣਾਲੀ ਦਾ ਆਰੰਭ ਕੀਤਾ ਜਾ ਚੁੱਕਾ ਸੀ ਅਤੇ ਭਾਰਤੀ ਰਾਜਨੀਤਿਕਵਾਨਾਂ ਨੂੰ ਇਸ ਦਾ ਕਾਫੀ ਅਨੁਭਵ ਸੀ। ਦੂਸਰਾ ਪੁਆਇੰਟ, ਜ਼ਿੰਮੇਵਾਰੀ ਅਤੇ ਸਥਿਰਤਾ। ਡਾਕਟਰ ਅੰਬੇਦਕਰ ਦੇ ਵਿਚਾਰ ਅਨੁਸਾਰ ਵਿਚਾਰ ਸੀ ਕਿ ਸੰਸਦੀ ਸ਼ਾਸਨ ਪ੍ਰਣਾਲੀ ਇੱਕ ਵਿੱਚ ਚੰਗੀ ਸਰਕਾਰ ਦੇ ਦੋਵੇਂ ਗੁਣ, ਜ਼ਿੰਮੇਵਾਰ ਅਤੇ ਸਥਿਰਤਾ, ਪਾਏ ਜਾਂਦੇ ਹਨ। ਇਸ ਪ੍ਰਣਾਲੀ ਵਿੱਚ ਸਰਕਾਰ ਦੀ ਲੋਕਪ੍ਰਿਅਤਾ ਦੀ ਲਗਾਤਾਰ ਪ੍ਰੀਖਿਆ ਹੁੰਦੀ ਹੈ ਅਤੇ ਇਹ ਆਪਣੇ ਕਾਰਜਾਂ ਅਤੇ ਨੀਤੀਆਂ ਲਈ ਜਨਤਾ ਪ੍ਰਤੀ ਜ਼ਿੰਮੇਵਾਰ ਰਹਿੰਦੀ ਹੈ। ਤੀਸਰਾ ਪੁਆਇੰਟ, ਸ਼ਕਤੀ ਅਤੇ ਲਚਕਸ਼ੀਲਤਾ ਦਾ ਸੁਮੇਲ। ਸ੍ਰੀ ਕੇ.ਐਮ. ਮੁਨਸ਼ੀ ਦਾ ਵਿਚਾਰ ਸੀ ਕਿ ਸੰਸਦੀ ਸ਼ਾਸਨ ਵਿੱਚ ਸ਼ਕਤੀ ਅਤੇ ਲਚਕਸ਼ੀਲਤਾ ਦਾ ਸੁਮੇਲ ਰਹਿੰਦਾ ਹੈ। ਮੰਤਰੀ ਪ੍ਰੀਸ਼ਦ ਕੋਲ ਕਾਰਜਕਾਰੀ ਅਤੇ ਵਿੱਤੀ ਦੋਵੇਂ ਤਰ੍ਹਾਂ ਦੀਆਂ ਸ਼ਕਤੀਆਂ ਹੁੰਦੀਆਂ ਹਨ, ਜਿਨ੍ਹਾਂ ਦੀ ਵਰਤੋਂ ਉਹ ਵਿਧਾਨ ਮੰਡਲ ਵਿੱਚ ਬਹੁਮਤ ਦੇ ਸਮਰਥਨ ਨਾਲ ਕਰਦਾ ਹੈ। ਚੌਥਾ ਪੁਆਇੰਟ, ਲੋਕਾਂ ਦੀ ਸਰਵਉੱਚਤਾ। ਸੰਸਦੀ ਸ਼ਾਸਨ ਪ੍ਰਣਾਲੀ ਵਿੱਚ ਲੋਕਾਂ ਦੀ ਸਰਵਉੱਚਤਾ ਸਥਾਪਿਤ ਹੁੰਦੀ ਹੈ। ਸਰਕਾਰ ਭਾਵ ਮੰਤਰੀ ਪ੍ਰੀਸ਼ਦ ਆਪਣੇ ਸਾਰੇ ਕਾਰਜਾਂ ਲਈ ਵਿਧਾਨ ਪਾਲਿਕਾ ਦੇ ਸਾਹਮਣੇ ਜ਼ਿੰਮੇਵਾਰ ਹੁੰਦੀ ਹੈ ਅਤੇ ਵਿਧਾਨ ਪਾਲਿਕਾ ਲੋਕਾਂ ਦੇ ਪ੍ਰਤੀਨਿਧ ਸਭਾ ਹੁੰਦੀ ਹੈ। ਸਿੱਟੇ ਵਜੋਂ ਅੰਤ ਵਿੱਚ ਸਰਕਾਰ ਉੱਤੇ ਲੋਕਾਂ ਦੀ ਸਰਵਉੱਚਤਾ ਸਥਾਪਿਤ ਹੁੰਦੀ ਹੈ।
ਉਸ ਤੋਂ ਅਗਲਾ ਪ੍ਰਸ਼ਨ ਸੀ ਆਪਣੇ ਕੋਲ, ਭਾਰਤੀ ਚੋਣ ਆਯੋਗ ਦੀ ਬਣਤਰ ਦੱਸੋ। ਆਨਸਰ, ਸੰਵਿਧਾਨ ਦੀ ਅਨੁਛੇਦ 324 ਭਾਗ ਦੂਜਾ ਦੇ ਅਨੁਸਾਰ ਚੋਣ ਕਮਿਸ਼ਨਰ ਇੱਕ ਮੁੱਖ ਚੋਣ ਕਮਿਸ਼ਨਰ ਅਤੇ ਜੇ ਲੋੜ ਹੋਵੇ ਤਾਂ ਹੋਰ ਚੋਣ ਕਮਿਸ਼ਨਰ ਹੋਣਗੇ, ਜਿਨ੍ਹਾਂ ਦੀ ਗਿਣਤੀ ਸਮੇਂ-ਸਮੇਂ 'ਤੇ ਰਾਸ਼ਟਰਪਤੀ ਦੁਆਰਾ ਨਿਸ਼ਚਿਤ ਕੀਤੀ ਜਾਵੇਗੀ। ਮੁੱਖ ਚੋਣ ਕਮਿਸ਼ਨਰ ਅਤੇ ਉਸ ਦੇ ਅਧੀਨ ਕਾਰਜ ਕਰਨ ਵਾਲੇ ਖੇਤਰੀ ਕਮਿਸ਼ਨਰਾਂ ਦੀ ਨਿਯੁਕਤੀ ਕਰਨ ਦਾ ਢੰਗ ਸੰਸਦ ਦੁਆਰਾ ਪਾਸ ਕੀਤੇ ਗਏ ਕਾਨੂੰਨਾਂ ਅਧੀਨ ਨਿਸ਼ਚਿਤ ਕੀਤਾ ਜਾਂਦਾ ਹੈ। ਅਕਤੂਬਰ 1993 ਤੋਂ ਚੋਣ ਕਮਿਸ਼ਨਰ ਦੇ ਤਿੰਨ ਮੈਂਬਰੀ, ਇੱਕ ਮੁੱਖ ਮੈਂਬਰ, ਇੱਕ ਮੁੱਖ ਚੋਣ ਕਮਿਸ਼ਨਰ ਅਤੇ ਹੋਰ ਚੋਣ ਕਮਿਸ਼ਨਰਾਂ 'ਤੇ ਆਧਾਰਿਤ ਹੈ। ਮੁੱਖ ਚੋਣ ਕਮਿਸ਼ਨਰ 6 ਸਾਲਾਂ ਲਈ ਨਿਯੁਕਤ ਕੀਤਾ ਜਾਂਦਾ ਹੈ। ਰਾਸ਼ਟਰਪਤੀ 6 ਸਾਲ ਤੋਂ ਪਹਿਲਾਂ ਵੀ ਨਿਸ਼ਚਿਤ ਵਿਧੀ ਅਨੁਸਾਰ ਮੁੱਖ ਚੋਣ ਕਮਿਸ਼ਨਰ ਨੂੰ ਉਸਦੇ ਅਹੁਦੇ ਤੋਂ ਹਟਾ ਸਕਦਾ ਹੈ। ਮੁੱਖ ਚੋਣ ਕਮਿਸ਼ਨਰ ਅਤੇ ਹੋਰ ਚੋਣ ਕਮਿਸ਼ਨਰਾਂ ਦੀ ਸੇਵਾ ਸ਼ਰਤਾਂ ਸੰਸਦ ਦੁਆਰਾ ਪਾਸ ਕੀਤੇ ਗਏ ਕਾਨੂੰਨ ਅਧੀਨ ਨਿਸ਼ਚਿਤ ਕੀਤੀਆਂ ਜਾਂਦੀਆਂ ਹਨ। ਉਸ ਤੋਂ ਅਗਲਾ ਪ੍ਰਸ਼ਨ ਸੀ, ਡਾਕਟਰ ਐਸ ਰਾਧਾਕ੍ਰਿਸ਼ਨ ਨੇ ਰਾਸ਼ਟਰੀ ਏਕੀਕਰਨ ਸੰਬੰਧੀ ਕੀ ਵਿਚਾਰ ਸਨ? ਭਾਰਤ ਦੇ ਸਾਬਕਾ ਰਾਸ਼ਟਰਪਤੀ ਡਾਕਟਰ ਐਸ ਰਾਧਾਕ੍ਰਿਸ਼ਨ ਦੇ ਸ਼ਬਦਾਂ ਵਿੱਚ, ਰਾਸ਼ਟਰੀ ਏਕੀਕਰਨ ਅਜਿਹਾ ਘਰ ਨਹੀਂ ਹੈ ਜਿਸ ਦਾ ਚੂਨੇ ਇੱਟਾਂ ਦਾ ਨਿਰਮਾਣ ਕੀਤਾ ਜਾ ਸਕਦਾ ਹੈ। ਇਹ ਕੋਈ ਉਦਯੋਗਿਕ ਯੋਜਨਾ ਵੀ ਨਹੀਂ ਜਿਸ ਨੂੰ ਮਾਹਰਾਂ ਦੁਆਰਾ ਬਣਾਇਆ ਅਤੇ ਲਾਗੂ ਕੀਤਾ ਜਾ ਸਕਦਾ ਹੈ। ਇਸ ਦੇ ਵਿਪਰੀਤ ਏਕੀਕਰਨ ਅਜਿਹਾ ਵਿਚਾਰ ਹੈ ਜੋ ਲੋਕਾਂ ਦੇ ਦਿਲਾਂ ਵਿੱਚ ਵਿਕਸਿਤ ਹੁੰਦਾ ਹੈ, ਇੱਕ ਅਜਿਹੀ ਚੇਤਨਤਾ ਜੋ ਲਾਜ਼ਮੀ ਤੌਰ 'ਤੇ ਜਨ ਸੁਧਾਰ ਨੂੰ ਜਾਗਰਿਤ ਕਰਦੀ ਹੈ। ਫਿਰ ਇਹ ਸੀ ਡਾਕਟਰ ਰਾਧਾ ਕ੍ਰਿਸ਼ਨ ਦੇ ਅਨੁਸਾਰ ਰਾਸ਼ਟਰੀ ਏਕੀਕਰਨ ਸੰਬੰਧੀ ਉਹਨਾਂ ਦੇ ਵਿਚਾਰ। ਉਸ ਤੋਂ ਅਗਲਾ ਪ੍ਰਸ਼ਨ ਜੀ ਆਪਣੇ ਕੋਲੇ, ਮਹਾਤਮਾ ਗਾਂਧੀ ਜੀ ਨੇ ਅਮਾਨਤਦਾਰੀ ਸਿਧਾਂਤ 'ਤੇ ਨੋਟ ਲਿਖੋ, ਜਾਂ ਅਮਾਨਤਦਾਰੀ ਪ੍ਰਣਾਲੀ ਕਿਸ ਨੂੰ ਕਹਿੰਦੇ ਨੇ, ਜਾਂ ਗਾਂਧੀ ਦੇ ਅਨੁਸਾਰ ਅਮਾਨਤਦਾਰੀ ਸਿਧਾਂਤ ਦੀ ਵਿਆਖਿਆ ਕਰੋ। ਆਨਸਰ, ਗਾਂਧੀ ਜੀ ਨਿੱਜੀ ਸੰਪਤੀ ਨੂੰ ਸਮਾਜ ਦੀ ਅਮਾਨਤ ਸਮਝਦੇ ਸਨ। ਉਹ ਅਮੀਰ ਲੋਕਾਂ ਤੋਂ ਉਹਨਾਂ ਦੀ ਸੰਪਤੀ ਬਲਪੂਰਵਕ ਖੋਹਣ ਦੇ ਵਿਰੁੱਧ ਸਨ। ਉਹਨਾਂ ਦਾ ਵਿਚਾਰ ਸੀ ਪੇਸ਼ ਕੀਤਾ ਕਿ ਸੰਪਤੀਵਾਨ, ਚਾਹੇ ਉਹ ਜ਼ਿਮੀਂਦਾਰ ਹੋਣ ਜਾਂ ਪੂੰਜੀਪਤੀ, ਸੰਪਤੀ ਨੂੰ ਆਪਣਾ ਨਾ ਸਮਝ ਕੇ ਸਮਾਜ ਦੀ ਅਮਾਨਤ ਸਮਝਣਾ ਚਾਹੁੰਦੇ ਸਨ, ਸਮਝਣਾ ਚਾਹੀਦਾ ਹੈ ਅਤੇ ਉਸ ਦੀ ਵਰਤੋਂ ਸਮਾਜ ਦੇ ਹਿੱਤਾਂ ਵਿੱਚ ਕਰਨੀ ਚਾਹੀਦੀ ਹੈ। ਸਮਾਜ ਦੀ ਸੇਵਾ ਲਈ ਸੰਪਤੀ ਦਾ ਪ੍ਰਬੰਧ ਕਰਦੇ ਸਮੇਂ ਉਹਨਾਂ ਨੂੰ ਉਸ ਉੱਪਰ ਉਨੇ ਖਰਚ ਪਾਉਣੇ ਚਾਹੀਦੇ ਹਨ ਜਿੰਨੇ ਕਿ ਉਹਨਾਂ ਦੇ ਜੀਵਨ ਨਿਰਵਾਹ ਲਈ ਜ਼ਰੂਰੀ ਹੋਣ ਅਤੇ ਜਿਨ੍ਹਾਂ ਦੀ ਪ੍ਰਵਾਨਗੀ ਸਮਾਜ ਦੁਆਰਾ ਦਿੱਤੀ ਜਾਵੇ। ਜੇਕਰ ਸੰਪਤੀਵਾਨ ਅਜਿਹਾ ਨਹੀਂ ਕਰਦੇ ਤਾਂ ਉਹਨਾਂ ਦੇ ਵਿਰੁੱਧ ਅਹਿੰਸਾਤਮਕ ਉਪਾਅ ਕੀਤੇ ਜਾ ਸਕਦੇ ਹਨ। ਸੰਪਤੀ ਉੱਤੇ ਸਮਾਜਿਕ ਕੰਟਰੋਲ ਸਥਾਪਿਤ ਕੀਤਾ ਜਾ ਸਕਦਾ ਹੈ। ਉਸ ਤੋਂ ਅੱਗੇ ਆਪਣੇ ਕੋਲੇ ਪ੍ਰਸ਼ਨ ਸੀ, ਬਾਲਗ ਮਤ ਅਧਿਕਾਰ ਦੇ ਵਿਰੁੱਧ ਕੋਈ ਤਿੰਨ ਤਰਕ ਲਿਖੋ। ਆਨਸਰ, ਬਹੁਤ ਸਾਰੇ ਵਿਅਕਤੀ ਅਜਿਹੇ ਹਨ ਜੋ ਬਾਲਗ ਮਤ ਅਧਿਕਾਰ ਦੇ ਵਿਰੁੱਧ ਹਨ ਅਤੇ ਆਪਣੀ ਗੱਲ ਦੀ ਪੁਸ਼ਟੀ ਵਾਸਤੇ ਹੇਠ ਲਿਖੀਆਂ ਦਲੀਲਾਂ ਪੇਸ਼ ਕਰਦੇ ਹਨ। ਪੜ੍ਹੇ ਲਿਖੇ ਵਿਅਕਤੀ ਨੂੰ ਹੀ ਮਤ ਅਧਿਕਾਰ ਮਿਲਣਾ ਚਾਹੀਦਾ ਹੈ। ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਪੜ੍ਹੇ ਲਿਖੇ ਵਿਅਕਤੀ ਨੂੰ ਹੀ ਮਤ ਅਧਿਕਾਰ ਮਿਲਣਾ ਚਾਹੀਦਾ ਹੈ। ਪੜ੍ਹੇ ਲਿਖੇ ਵਿਅਕਤੀ ਆਪਣੇ ਮਤ ਦੀ ਠੀਕ ਵਰਤੋਂ ਕਰਦੇ ਹਨ। ਮਿਲ ਦਾ ਕਹਿਣਾ ਹੈ ਕਿ ਬਾਲਗ ਮਤ ਅਧਿਕਾਰ ਤੋਂ ਪਹਿਲਾਂ ਵਿੱਦਿਆ ਨੂੰ ਲਾਜ਼ਮੀ ਬਣਾਉਣਾ ਜ਼ਰੂਰੀ ਹੈ ਅਤੇ ਜਿਸ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ ਹੈ, ਉਸ ਨੂੰ ਵੋਟ ਦਾ ਅਧਿਕਾਰ ਕਦੇ ਨਹੀਂ ਮਿਲਣਾ ਚਾਹੀਦਾ। ਮੂਰਖਾਂ ਦਾ ਸ਼ਾਸਨ। ਬਾਲਗ ਮਤ ਅਧਿਕਾਰ ਰਾਹੀਂ ਮੂਰਖਾਂ ਦਾ ਸ਼ਾਸਨ ਕਾਇਮ ਹੋ ਸਕਦਾ ਹੈ, ਕਿਉਂਕਿ ਸਮਾਜ ਵਿੱਚ ਅਨਪੜ੍ਹ ਅਤੇ ਮੂਰਖਾਂ ਦੀ ਗਿਣਤੀ ਵਧੇਰੇ ਹੁੰਦੀ ਹੈ। ਮਤ ਅਧਿਕਾਰ ਇੱਕ ਪਵਿੱਤਰ ਰਾਸ਼ਟਰੀ ਕਰਤੱਵ, ਇਸ ਦੀ ਵਰਤੋਂ ਬੜੀ ਸਮਝਦਾਰੀ ਨਾਲ ਕੀਤੀ ਜਾਣੀ ਚਾਹੀਦੀ ਹੈ। ਇਸ ਲਈ ਜ਼ਰੂਰੀ ਹੈ ਕਿ ਇਹ ਅਧਿਕਾਰ ਸੋਚ ਸਮਝ ਕੇ ਸਿਰਫ ਯੋਗ ਵਿਅਕਤੀਆਂ, ਨਾਗਰਿਕਾਂ ਨੂੰ ਹੀ ਮਿਲਣਾ ਚਾਹੀਦਾ ਹੈ। ਚੌਥਾ ਪੁਆਇੰਟ, ਮਤ ਦੀ ਦੁਰਵਰਤੋਂ। ਜੇ ਅਨਪੜ੍ਹ ਅਤੇ ਗਰੀਬ ਵਿਅਕਤੀਆਂ ਨੂੰ ਮਤ ਅਧਿਕਾਰ ਦਿੱਤਾ ਜਾਵੇ ਤਾਂ ਉਹ ਇਸ ਦੀ ਠੀਕ ਵਰਤੋਂ ਨਹੀਂ ਕਰਨਗੇ। ਅਨਪੜ੍ਹ ਵਿਅਕਤੀ ਬਿਨਾਂ ਸੋਚੇ ਸਮਝੇ ਆਪਣੇ ਵੋਟ ਦੀ ਵਰਤੋਂ ਕਰਕੇ ਅਯੋਗ ਵਿਅਕਤੀਆਂ ਦਾ ਸ਼ਾਸਨ ਕਾਇਮ ਕਰਨਗੇ ਅਤੇ ਗਰੀਬ ਵਿਅਕਤੀ ਕੁਝ ਪੈਸਿਆਂ ਦੇ ਲਾਲਚ ਵਿੱਚ ਆ ਕੇ ਆਪਣਾ ਵੋਟ ਵੇਚਣ ਨੂੰ ਵੀ ਤਿਆਰ ਹੋ ਜਾਣਗੇ। ਉਸ ਤੋਂ ਅੱਗੇ ਵਿਦੇਸ਼ੀ ਨੀਤੀ ਦੇ ਕੋਈ ਤਿੰਨ ਉਦੇਸ਼ ਜਾਂ ਵਿਦੇਸ਼ੀ ਨੀਤੀ ਨੂੰ ਨਿਰਧਾਰਿਤ ਕਰਨ ਵਾਲੇ ਤੱਤ। ਪਹਿਲਾ, ਭੂਗੋਲਿਕ ਤੱਤ। ਭੂਗੋਲਿਕ ਭਾਰਤ ਦੀ ਭੂਗੋਲਿਕ ਸਥਿਤੀ ਅਜਿਹੀ ਹੈ ਕਿ ਉਹ ਕਿਸੇ ਵੱਡੀ ਸ਼ਕਤੀ ਦੀ ਦੁਸ਼ਮਣੀ ਮੁੱਲ ਨਹੀਂ ਲੈ ਸਕਦਾ ਅਤੇ ਨਾ ਹੀ ਕਿਸੇ ਵੱਡੀ ਸ਼ਕਤੀ ਨਾਲ ਗੱਠਜੋੜ ਕਰ ਸਕਦਾ ਹੈ। ਇਸ ਲਈ ਉਸਨੇ ਅੰਤਰਰਾਸ਼ਟਰੀ ਖੇਤਰ ਵਿੱਚ ਗੁੱਟ ਨਿਰਲੇਪਤਾ ਦੀ ਨੀਤੀ ਅਪਣਾਈ। ਇਤਿਹਾਸਕ ਤੱਤ। ਭਾਰਤ ਦੀ ਇਤਿਹਾਸਕ ਪਰੰਪਰਾ ਵਿਸ਼ਵ ਸ਼ਾਂਤੀ ਸਮਰਥਨ ਅਤੇ ਦੇਸ਼ਾਂ 'ਤੇ ਹਮਲਾ ਨਾ ਕਰਨ ਦੀ ਰਹੀ ਹੈ। ਭਾਰਤ ਅਤੀਤ ਤੋਂ ਸ਼ਾਂਤੀ ਪਸੰਦ ਦੇਸ਼ ਰਿਹਾ ਹੈ। ਉਸਨੇ ਕਦੇ ਵੀ ਕਿਸੇ ਦੇਸ਼ ਉੱਤੇ ਆਪਣਾ ਰਾਜਨੀਤਿਕ ਪ੍ਰਭੁਤਵ ਲੱਦਣ ਜਾਂ ਉਸਦੀ ਪ੍ਰਦੇਸ਼ਕ ਅਖੰਡਤਾ ਨੂੰ ਭੰਗ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਰਾਸ਼ਟਰੀ ਹਿੱਤ। ਭਾਰਤ ਦੀ ਵਿਦੇਸ਼ ਨੀਤੀ ਨੂੰ ਨਿਰਧਾਰਤ ਕਰਨ ਵਾਲੇ ਤੱਤਾਂ ਵਿੱਚ ਰਾਸ਼ਟਰੀ ਹਿੱਤਾਂ ਨੂੰ ਸਰਵਉੱਚ ਥਾਂ ਪ੍ਰਾਪਤ ਹੈ। ਰਾਸ਼ਟਰੀ ਹਿੱਤ ਸਮੇਂ ਅਤੇ ਹਾਲਾਤਾਂ ਅਨੁਸਾਰ ਬਦਲਦੇ ਰਹਿੰਦੇ ਹਨ। ਵਿਦੇਸ਼ ਨੀਤੀ ਨੂੰ ਵੀ ਇਹਨਾਂ ਅਨੁਸਾਰ ਬਦਲਣਾ ਪੈਂਦਾ ਹੈ। ਚੌਥਾ ਪੁਆਇੰਟ, ਸੁਤੰਤਰਤਾ ਅੰਦੋਲਨ। ਭਾਰਤ ਦੇ ਸੁਤੰਤਰਤਾ ਅੰਦੋਲਨ ਨੇ ਵਿਦੇਸ਼ ਨੀਤੀ ਦੇ ਨਿਰਮਾਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਇਸ ਦੇ ਕਾਰਨ ਹੀ ਭਾਰਤ ਵਿੱਚ ਵੱਡੀਆਂ ਸ਼ਕਤੀਆਂ ਦਾ ਮੋਹਰਾ ਨਾ ਬਣਨ ਦਾ ਵਿਚਾਰ ਪੈਦਾ ਹੋਇਆ। ਸੁਤੰਤਰਤਾ ਅੰਦੋਲਨ ਦੇ ਦੌਰਾਨ ਹੀ ਭਾਰਤ ਵਿੱਚ ਵਿਸ਼ਵ ਰਾਜਨੀਤੀ ਦੇ ਖੇਤਰ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣ ਦੀ ਜਾਗ੍ਰਿਤੀ ਪੈਦਾ ਹੋਈ।
ਇਹ ਸੀ ਜੀ ਆਪਣੇ 4 ਨੰਬਰਾਂ ਵਾਲੇ, 3 ਨੰਬਰਾਂ ਵਾਲੇ ਪ੍ਰਸ਼ਨ, ਅੱਠਾਂ ਦੇ ਆਨਸਰ। ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।